ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਫੇਸਬੁੱਕ ਵੀਰਾਂ ਦਾ, ਸਾਰੇ ਯੂਟਿਊਬਰ ਵੀਰਾਂ ਦਾ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਜਿਲਾ ਮਾਨਸਾ, ਯਾਨੀ ਕਿ ਆਪਣੇ ਪਿੰਡ ਤੋਂ ਹੈ। ਅੱਜ ਆਪਾਂ ਬਾਈ ਡਾਕਟਰ ਮਨਪ੍ਰੀਤ ਦੇ ਘਰੇ ਆ। ਬਾਈ ਕੋਲੇ ਆਹ ਝੋਟੀ ਲਾ ਲਓ, ਮੱਝ ਲਾ ਲਓ, ਪੈਂਦੀ ਝੋਟੀਆਂ ਚ ਹੈ, ਬਹੁਤ ਜ਼ਿਆਦੇ ਡਬਲ ਬੈੱਡ ਵਾਲੀ ਝੋਟੀ ਆ ਮਿੱਤਰੋ। ਲੈਗ ਸਕੋਰ ਚੈੱਕ ਕਰ ਲਓ, ਏਸੀ ਵਾਲੇ ਕਮਰੇ ਜਿੱਡੀ ਮੱਝ ਆ ਮਿੱਤਰੋ। ਕਹਿੰਦੀ ਹੈ ਵੀ ਹਾਂ ਮੈਂ ਦੁੱਧ ਕੱਢੂ, ਮੂੰਹੋਂ ਬੋਲਦੀ ਹੈ, ਬਾਹਲਾ ਆਪ ਹੀ ਦੱਸਦੀ ਹੈ ਝੋਟੀ ਵੀ ਦੁੱਧ ਖੁੱਲਾ ਪਾਊਗੀ। ਜਿੰਨੀ ਇਹਦੀ ਡਿਟੇਲ ਹੈ ਸਾਰੀ ਆਪਾਂ ਬਾਈ ਡਾਕਟਰ ਮਨਪ੍ਰੀਤ ਨਾਲ ਗੱਲ ਕਰਦੇ ਹਾਂ, ਸਾਰਾ ਰਿਕਾਰਡ ਪਤਾ ਕਰਦੇ ਹਾਂ। ਆ ਜਾ ਵੀ ਡਾਕਟਰ ਸਾਹਿਬ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮਨਪ੍ਰੀਤ, ਆ ਨਗੀਨਾ ਬਾਈ ਆਪਣੇ ਘਰ ਦੀ ਝੋਟੀ ਹੈ?
ਇਹ ਬਾਈ ਪਹਿਲੇ ਸੂਏ ਲਿਆਂਦੀ ਸੀ ਆਪਾਂ।
ਅੱਛਾ, ਪਹਿਲੇ ਸੂਏ ਆਪਾਂ ਖਰੀਦੀ ਸੀ?
ਹਾਂ, ਖਰੀਦੀ ਸੀ।
ਠੀਕ ਹੈ ਬਾਈ। ਹੁਣ ਬਾਈ ਐਂ ਦੱਸ ਦੇ, ਇਹਦਾ ਸੂਆ ਕਿੰਨਵਾਂ ਹੈ, ਕਿੰਨੇ ਦਿਨਾਂ ਦੀ ਇਹ ਕੱਚੀ ਮੰਨ ਲਾ ਰਹਿੰਦੇ ਲਾ ਲਾ?
ਇਹ ਲਿਖਤ ਦੇ ਹਿਸਾਬ ਨਾਲ ਬਾਈ ਹਜੇ 5-6 ਦਿਨ ਰਹਿੰਦੇ ਇਹਦੇ ਬਾਕੀ ਆ ਜਿਹੜੇ।
ਠੀਕ ਹੈ ਜੀ।
ਤੇ ਪਹਿਲੇ ਸੂਏ ਨੇ 12 ਕੁ ਕਿਲੋ ਦੁੱਧ ਦਿੱਤਾ, ਐਵੇਂ ਗੱਪ ਮਾਰਨ ਨੂੰ ਕੁਛ ਕਹੀ ਚੱਲੀਏ, ਜੇ ਲੇਵਾ ਆਪਦੇ ਆਪ ਹੀ ਕਹਾਉਂਦਾ।
ਠੀਕ ਹੈ ਬਾਈ।
ਦੂਜੇ ਸੂਏ 14 ਕਿਲੋ ਦੁੱਧ ਕੱਢਿਆ ਬਾਈ। ਐਤਕੀ ਸੇਵਾ ਜੰਮੀ ਪਲੀ ਬਥੇਰੀ ਹੈ।
ਠੀਕ ਹੈ।
ਬਾਈ ਉਹਦੀ ਮਿਹਨਤ ਨਾਲ ਕੱਢ ਲੂਗਾ ਕੋਈ।
ਠੀਕ ਹੈ ਡਾਕਟਰ ਸਾਹਿਬ।
ਪਰ ਉਹ ਇਹ ਆ ਵੀ ਆਪਣੇ ਪਿੰਡਾਂ 'ਚ ਆਪਾਂ ਆਪਦਾ ਪਸ਼ੂ ਆ ਤਾਂ ਕਰਕੇ ਵਡਿਆਈ ਕਰਾਂਗੇ। ਦੋ ਦੋ ਚਾਰ ਚਾਰ ਪਿੰਡਾਂ 'ਚੋਂ ਇਹੋ ਜਿਹੀ ਮੱਝ ਪਾਲੀ ਜਾਂਦੀ ਹੈ।
ਬਾਈ ਮਿੱਤਰੋ, ਡਾਕਟਰ ਸਾਹਿਬ ਦੀ ਵੀ ਗੱਲ ਠੀਕ ਹੈ, ਕੋਈ ਟਾਵੇਂ ਘਰੋਂ ਇਹੋ ਜਿਹਾ ਸ਼ੌਕੀਨ ਪਸ਼ੂ ਐਡੇ ਵਿੱਡ ਵਾਲਾ ਨਿਕਲਦਾ ਹੈ, ਨਹੀਂ ਇੰਨੀ ਗਰੋਥ ਅੱਜ ਕੱਲ ਜਾਨਵਰਾਂ ਦੀ ਨਹੀਂ ਹੁੰਦੀ। ਜਾਂ ਤਾਂ ਐਂ ਲਾ ਲਓ ਵੀ ਛੋਟੀਆਂ
5 ਫੁੱਟ ਕੱਦ ਆਪਾਂ ਮਿਣ ਸਕਦੇ ਹਾਂ ਥੱਲੇ ਤੱਕ।
ਸਾਡੇ ਮੋਢੇ ਤੋਂ ਵੀ ਮੇਰੇ ਤੋਂ ਟੱਪਦੀ ਹੈ, ਮੇਰਾ 6 ਫੁੱਟ ਦੇ ਕਰੀਬ ਕੱਦ ਹੈ। ਕੋਈ ਆਪਾਂ ਝੂਠ ਨਹੀਂ ਬੋਲਦੇ, ਜਿਹੜੀ ਗੱਲ ਹੈਗੀ ਆ ਮਿੱਤਰੋ, ਉਹੀ ਗੱਲ ਆਪਾਂ ਬਾਕੀ ਥੋੜਾ ਜਿਹਾ ਨੇੜੇ ਆ ਕੇ ਨਾ ਅੱਖੀਂ ਦੇਖ ਕੇ ਗੱਲ ਕੁਛ ਹੋਰ ਬਣ ਜਾਂਦੀ ਹੈ, ਫੋਨ ਦੀ ਗੱਲ ਕੁਛ ਹੋਰ ਹੁੰਦੀ ਹੈ।
ਤਸੱਲੀ ਕਰੋ ਅਗਲਾ ਕੇ। ਇਹੋ ਜਿਹੀ ਗੱਲ ਨਹੀਂ ਹੈਗੀ।
ਜਮਾ ਠੰਡੀ ਸੀਲ ਹੈ, ਸਿੰਗਲ ਹੱਡੀ ਦੇ ਵਿੱਚ ਹੈ ਮਿੱਤਰੋ। ਦੁੱਧ ਪਾਉਣ ਦੇ ਵਿੱਚ ਮਿੱਤਰੋ ਖੁੱਲੀ ਚੱਲਣ ਵਾਲੀ ਦੁੱਧ ਦੇ ਝੋਟੀ ਹੈ, ਚੰਗੇ ਦੁੱਧ ਰਿਕਾਰਡ ਵਾਲੀ ਝੋਟੀ ਹੈ ਮਿੱਤਰੋ। ਹੁਣ ਮਨਪ੍ਰੀਤ ਐਂ ਦੱਸ ਬਾਈ, ਐਤਕੀ ਇਹ ਕਿੰਨਵੇਂ ਸੂਏ ਸੂਗੀ?
ਤੀਜੇ ਸੂਏ ਸੂਗੀ ਬਾਈ ਜੀ।
ਲਓ ਵੀ ਮਿੱਤਰੋ, ਦੋ ਸੂਏ ਬਾਈ ਨੇ ਘਰੇ ਚੋਈ ਹੈ, ਪਹਿਲੇ ਸੂਏ ਇਹਨਾਂ ਨੇ ਲੈ ਆਂਦੀ ਸੀ।
ਦੂਜੇ ਸੂਏ ਆਪਾਂ ਚੋਈ ਹੈ, ਤੀਜੇ ਸੂਏ ਵਾਸਤੇ ਹੁਣ ਗੱਭਣ ਆ ਬਾਈ।
ਠੀਕ ਹੈ ਬਾਈ।
ਪਸ਼ੂ ਮੇਰੇ ਥਾਂ ਰੱਖਣ ਨੂੰ ਥੋੜਾ ਹੋਣ ਕਰਕੇ ਬਸ ਵੀ ਇਹ ਸੂਣ ਵਾਲੀ ਹੈ, ਗਾਈਆਂ ਵੀ ਗੱਭਣ ਨੇ।
ਠੀਕ ਹੈ ਬਾਈ।
ਚੱਲ ਮਹਿੰਗੇ ਮੁੱਲ ਦਾ ਪਸ਼ੂ ਆ ਬਾਈ ਯਾਰ।
ਹਾਂ।
ਸਵੇਤਾ ਲੱਗਣਾ ਹੈਗਾ।
ਬਾਈ ਇੱਕ ਅੱਧਾ ਪਸ਼ੂ ਸ਼ੌਕੀਨ ਪਸ਼ੂ ਲੈਂਦਾ ਹੁੰਦਾ ਹੈ, ਚਲੋ ਘਰੇ ਵੀ ਰੱਖਦਾ ਬਾਈ, ਕੁਛ ਦੁੱਧ ਦੇ ਵੀ ਲਾਈ ਬੈਠਾ ਪਸ਼ੂ। ਇੱਕ ਇਹ ਘਰੇਲੂ ਪਰਿਵਾਰ ਕੋਲ ਆ ਮਿੱਤਰੋ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ। ਸ਼ੌਕੀਨ ਪਸ਼ੂ ਦਾ ਇੱਕ ਅੱਧੇ ਦਾ ਸੌਦਾ ਮਾਰ ਕੇ ਜ਼ਰੂਰ ਘਰੇ ਲਾਉਂਦਾ ਹੈ। ਚਲੋ ਬਾਈ ਦੀ ਮਿਹਨਤ ਹੈ, ਘਰ ਖਵਾਇਆ ਹੈ। ਮਿੱਤਰੋ ਖੁੱਲੀ ਹੈ, ਲੈ ਵੀ ਮਿੱਤਰਾ ਖੋਲ ਕੇ ਦਿਖਾ ਦੇ ਡਾਕਟਰ ਜੀ। ਤੁਰਦੀ ਤੇ ਨਿਗਾਹ ਮਾਰ ਲਿਓ ਮਿੱਤਰੋ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ, ਅੰਡਰ ਤੇ ਲੇਵਾ ਮਾਰ ਲਓ, ਲਿਓਟੀ ਬਹੁਤ ਸੋਹਣੀ ਲੱਗੀ ਹੋਈ ਹੈ, ਬਾ ਕਮਾਲ ਹੈ। ਲੈ ਵੀ ਗੁਰਮੇਲ ਦਿਖਾ।